ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਹੁਸ਼ਿਆਰਪੁਰ ਪੰਜਾਬ ਦਾ ਇੱਕ ਬਹੁਤ ਪੁਰਾਣਾ ਤੇ ਮਸ਼ਹੂਰ ਸ਼ਹਿਰ ਹੈ। ਇਤਿਹਾਸ ਨਾਲ ਜੁੜਿਆ ਇਹ ਸ਼ਹਿਰ ਕਈ ਕਾਰਨਾਂ ਕਰਕੇ ਮਸ਼ਹੂਰ ਹੈ। ਹੁਸ਼ਿਆਰਪੁਰ ਸ਼ਹਿਰ ਵਿੱਚ ਆਪਣੇ ਮਸ਼ਹੂਰ ਲੱਕੜ ਦੇ ਇੰਡਸਟਰੀ, ਤਖਤ ਤੇ ਨਿਸ਼ਾਨ ਸਾਹਿਬ ਗੁਰਦੁਆਰੇ ਅਤੇ ਲੀਚੀ ਲਈ ਜਾਣਿਆ ਜਾਂਦਾ ਹੈ। ਇਸ ਤੋਂ ਇਲਾਵਾ ਹੁਸ਼ਿਆਰਪੁਰ ਦੀ ਲੱਕੜ ਦੀ ਨੱਕਾਸ਼ੀ ਵੀ ਦੁਨੀਆ ਭਰ ਵਿੱਚ ਮਸ਼ਹੂਰ ਹੈ। ਜਦੋਂ ਸਿੱਖਿਆ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਦੇ ਹੁਸ਼ਿਆਰਪੁਰ ਨੂੰ ਛੋਟਾ ਕਾਸ਼ੀ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਪ੍ਰਾਚੀਨ ਸਮੇਂ ਤੋਂ ਸਿੱਖਿਆ ਦਾ ਇੱਕ ਪ੍ਰਮੁੱਖ ਕੇਂਦਰ ਰਿਹਾ ਹੈ। ਇਸ ਤੋਂ ਇਲਾਵਾ ਪੰਜਾਬ ਦਾ ਹੁਸ਼ਿਆਰਪੁਰ ਹੁਣ ਬਿਊਟੀ ਅਤੇ ਮੇਕਅਪ ਇੰਡਸਟਰੀ ਦਾ ਕੇਂਦਰ ਬਣ ਗਿਆ ਹੈ। ਦੇਸ਼ ਦੀਆਂ ਬਹੁਤ ਸਾਰੀਆਂ ਪ੍ਰਮੁੱਖ ਬਿਊਟੀ ਅਕੈਡਮੀਆਂ, ਸੈਲੂਨ ਅਤੇ ਮੇਕਅਪ ਸਟੂਡੀਓ ਇੱਥੇ ਖੁੱਲ੍ਹ ਗਏ ਹਨ। ਜੇਕਰ ਤੁਸੀਂ ਬਿਊਟੀ ਕੋਰਸ ਕਰਨ ਲਈ ਹੁਸ਼ਿਆਰਪੁਰ, ਪੰਜਾਬ ਵਿੱਚ ਇੱਕ ਚੰਗੀ ਅਕੈਡਮੀ ਦੀ ਭਾਲ ਕਰ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਹੁਸ਼ਿਆਰਪੁਰ ਦੀਆਂ ਤਿੰਨ ਸਭ ਤੋਂ ਵਧੀਆ ਬਿਊਟੀ ਅਕੈਡਮੀਆਂ ਬਾਰੇ ਜਾਣਕਾਰੀ ਦੇਵਾਂਗੇ। ਹੁਸ਼ਿਆਰਪੁਰ ਵਿੱਚ ਸਭ ਤੋਂ ਵਧੀਆ ਬਿਊਟੀ ਪਾਰਲਰ ਕੋਰਸ ਕਰਵਾਉਣ ਵਾਲੀ ਅਕੈਡਮੀ ਹੈ ਓਰੇਨ ਇੰਟਰਨੈਸ਼ਨਲ ਅਕੈਡਮੀ ਹੁਸ਼ਿਆਰਪੁਰ ਬ੍ਰਾਂਚ। ਦੂਜੇ ਨੰਬਰ ਤੇ ਆਉਂਦੀ ਹੈ 99 ਇੰਸਟੀਚਿਊਟ beauty academy Hoshiarpur ਅਤੇ ਤੀਜੇ ਨੰਬਰ ਤੇ ਆਉਂਦੀ ਹੈ ਨਿਬ ਇੰਸਟੀਚਿਊਟ ਐਂਡ ਸਲੂਨ ਹੁਸ਼ਿਆਰਪੁਰ। ਓਰੇਨ ਇੰਟਰਨੈਸ਼ਨਲ ਦੀ ਹੁਸ਼ਿਆਰਪੁਰ ਬ੍ਰਾਂਚ ਹੁਸ਼ਿਆਰਪੁਰ ਵਿੱਚ ਬਿਊਟੀ ਕੋਰਸਾਂ ਲਈ ਪਹਿਲੇ ਸਥਾਨ ਤੇ ਆਉਂਦੀ ਹੈ। ਇੱਥੇ ਟ੍ਰੇਨਿੰਗ ਪ੍ਰੋਫੈਸ਼ਨਲ ਅਤੇ ਬਹੁਤ ਐਕਸਪੀਰੀਅੰਸ ਟ੍ਰੇਨਰ ਦੁਆਰਾ ਦਿੱਤੀ ਜਾਂਦੀ ਹੈ। ਓਰੇਨ ਇੰਟਰਨੈਸ਼ਨਲ ਦੀ ਹੁਸ਼ਿਆਰਪੁਰ ਬ੍ਰਾਂਚ ਵਿੱਚ ਪੂਰੇ ਬਿਊਟੀ ਪਾਰਲਰ ਕੋਰਸ ਦੀ ਫੀਸ ਲਗਭਗ 4 ਲੱਖ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ 1 ਸਾਲ ਹੈ। ਇਸ ਤੋਂ ਇਲਾਵਾ ਓਰੇਨ ਇੰਟਰਨੈਸ਼ਨਲ ਦੀ ਹੁਸ਼ਿਆਰਪੁਰ ਬ੍ਰਾਂਚ ਵਿੱਚ 30 ਤੋਂ 35 ਸਟੂਡੈਂਟਸ ਦਾ ਇੱਕ ਬੈਚ ਟ੍ਰੇਨਿੰਗ ਪ੍ਰਾਪਤ ਕਰਦਾ ਹੈ। ਓਰੇਨ ਇੰਟਰਨੈਸ਼ਨਲ ਹੁਸ਼ਿਆਰਪੁਰ 100 ਤੋਂ ਵੱਧ ਕੋਰਸ ਪੇਸ਼ ਕਰਦਾ ਹੈ, ਜਿਸ ਵਿੱਚ makeup course, hair course, nail course, skin course ਅਤੇ ਪੂਰੀ ਬਿਊਟੀ ਪਾਰਲਰ ਕੋਰਸ ਸ਼ਾਮਿਲ ਹਨ। ਓਰੇਨ ਇੰਟਰਨੈਸ਼ਨਲ ਅਕੈਡਮੀ ਹੁਸ਼ਿਆਰਪੁਰ ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਹੋਰ ਓਰੇਨ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੋਂ ਕੋਰਸ ਪੂਰਾ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਜੌਬਸ ਲੱਭਣੀਆਂ ਪੈਂਦੀਆਂ ਹਨ। ਇੱਥੇ ਕੋਰਸ ਪੂਰਾ ਕਰਨ ਵਾਲੇ ਸਟੂਡੈਂਟਸ ਨੇ ਵਧੀਆ ਰਿਵਿਊਜ਼ ਦਿੱਤੇ ਹਨ। ਜੇ ਤੁਸੀਂ ਓਰੇਨ ਇੰਟਰਨੈਸ਼ਨਲ ਦੀ ਹੁਸ਼ਿਆਰਪੁਰ ਬ੍ਰਾਂਚ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। 99 ਇੰਸਟੀਚਿਊਟ beauty ਅਕੈਡਮੀ ਦੀ ਹੁਸ਼ਿਆਰਪੁਰ ਬ੍ਰਾਂਚ ਬਿਊਟੀ ਕੋਰਸਾਂ ਦੀ ਦੂਜੇ ਨੰਬਰ ਤੇ ਆਉਂਦੀ ਹੈ। 99 ਇੰਸਟੀਚਿਊਟ beauty ਅਕੈਡਮੀ ਵਿੱਚ ਪ੍ਰੋਫੈਸ਼ਨਲ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਹੁਸ਼ਿਆਰਪੁਰ ਬ੍ਰਾਂਚ ਦੇ ਹਰੇਕ ਬੈਚ ਵਿੱਚ 35 ਤੋਂ 40 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਨਾਲ ਸਟੂਡੈਂਟਸ ਲਈ ਦਾਖਲਾ ਲੈਣਾ ਆਸਾਨ ਹੋ ਜਾਂਦਾ ਹੈ। 99 ਇੰਸਟੀਚਿਊਟ beauty ਅਕੈਡਮੀ ਦੀ ਹੁਸ਼ਿਆਰਪੁਰ ਬ੍ਰਾਂਚ ਵਿੱਚ ਪੂਰੇ ਬਿਊਟੀ ਪਾਰਲਰ ਕੋਰਸ ਦੀ ਫੀਸ ਲਗਭਗ 4 ਲੱਖ ਰੁਪਏ ਹੈ ਅਤੇ ਇੱਥੇ ਡਿਊਰੇਸ਼ਨ ਇਸ ਦੀ 10 ਤੋਂ 12 ਮਹੀਨੇ ਹੁੰਦੀ ਹੈ। 99 ਇੰਸਟੀਚਿਊਟ beauty ਅਕੈਡਮੀ ਦੀ ਹੁਸ਼ਿਆਰਪੁਰ ਬ੍ਰਾਂਚ ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ 99 ਇੰਸਟੀਚਿਊਟ beauty ਅਕੈਡਮੀ ਦੇ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਕੋਰਸ ਪੂਰਾ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਜੌਬ ਲੱਭਣੀ ਪੈਂਦੀ ਹੈ। ਇੱਥੋਂ ਕੋਰਸ ਪੂਰਾ ਕਰਨ ਵਾਲੇ ਜ਼ਿਆਦਾਤਰ ਸਟੂਡੈਂਟਸ ਨੇ ਪੋਜ਼ਿਟਿਵ ਰਿਵਿਊਜ਼ ਦਿੱਤੇ ਹਨ। ਕੁਝ ਸਟੂਡੈਂਟਸ ਦਾ ਕਹਿਣਾ ਹੈ ਕਿ ਇੱਕ ਬੈਚ ਵਿੱਚ ਸਟੂਡੈਂਟਸ ਦੀ ਵੱਡੀ ਗਿਣਤੀ ਕਾਰਨ ਟ੍ਰੇਨਰ ਸਾਰੇ ਸਟੂਡੈਂਟਸ ਤੇ ਧਿਆਨ ਕੇਂਦਰਿਤ ਕਰਨ ਵਿੱਚ ਅਸਮਰਥ ਹੁੰਦੇ ਹਨ। ਸਟੂਡੈਂਟਸ ਨੂੰ ਟ੍ਰੇਨਿੰਗ ਦੌਰਾਨ ਵੀ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਤੁਸੀਂ 99 ਇੰਸਟੀਚਿਊਟ beauty ਅਕੈਡਮੀ ਦੀ ਹੁਸ਼ਿਆਰਪੁਰ ਬ੍ਰਾਂਚ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਨਿਬ ਇੰਸਟੀਚਿਊਟ ਐਂਡ ਸਲੂਨ the Hoshiarpur branch Hoshiarpur ਵਿੱਚ ਬਿਊਟੀ ਕੋਰਸ ਕਰਾਉਣ ਲਈ ਤੀਜੇ ਨੰਬਰ ਤੇ ਆਉਂਦੀ ਹੈ।
ਨਿੱਭ ਇੰਸਟੀਚਿਊਟ ਅਤੇ ਸਲੂਨ ਹੁਸ਼ਿਆਰਪੁਰ ਵਿੱਚ ਬਹੁਤ ਹੀ ਪ੍ਰੋਫੈਸ਼ਨਲ ਅਤੇ ਸਕਿੱਲ ਟ੍ਰੇਨਰ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਨਿੱਭ ਇੰਸਟੀਚਿਊਟ ਅਤੇ ਸਲੂਨ ਹੁਸ਼ਿਆਰਪੁਰ ਵਿੱਚ ਕਰਵਾਏ ਜਾਣ ਵਾਲੇ ਪੂਰੇ ਬਿਊਟੀ ਪਾਰਲਰ ਕੋਰਸ ਦੀ ਫੀਸ ਲਗਭਗ 4,50,000 ਰੁਪਏ ਹੈ, ਜਦੋਂ ਕਿ ਪੂਰੇ ਬਿਊਟੀ ਪਾਰਲਰ ਕੋਰਸ ਦੀ ਡਿਊਰੇਸ਼ਨ 1 ਸਾਲ ਹੈ। ਨਿੱਭ ਇੰਸਟੀਚਿਊਟ ਅਤੇ ਸਲੂਨ ਹੁਸ਼ਿਆਰਪੁਰ ਤੋਂ ਕੋਰਸ ਕਰਨ ਵਾਲੇ ਸਟੂਡੈਂਟਸ ਦਾ ਕਹਿਣਾ ਹੈ ਕਿ ਇੱਥੇ ਟ੍ਰੇਨਰਸ ਬਹੁਤ ਸਹਿਯੋਗੀ ਹਨ ਅਤੇ ਟ੍ਰੇਨਿੰਗ ਦੌਰਾਨ ਬਹੁਤ ਮਦਦ ਕਰਦੇ ਹਨ। ਨਿੱਭ ਇੰਸਟੀਚਿਊਟ ਅਤੇ ਸਲੂਨ ਹੁਸ਼ਿਆਰਪੁਰ ਬ੍ਰਾਂਚ ਦੇ ਇੱਕ ਬੈਚ ਵਿੱਚ 30 ਤੋਂ 35 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜੇਕਰ ਅਸੀਂ ਨਿੱਭ ਇੰਸਟੀਚਿਊਟ ਅਤੇ ਸਲੂਨ ਹੁਸ਼ਿਆਰਪੁਰ ਦੀ ਪਲੇਸਮੈਂਟ ਬਾਰੇ ਗੱਲ ਕਰੀਏ, ਤਾਂ ਇਸ ਦੀਆਂ ਹੋਰ ਬ੍ਰਾਂਚਾਂ ਦੇ ਮੁਕਾਬਲੇ ਨਿੱਭ ਇੰਸਟੀਚਿਊਟ ਅਤੇ ਸਲੂਨ ਹੁਸ਼ਿਆਰਪੁਰ ਬ੍ਰਾਂਚ ਵਿੱਚ ਵਧੇਰੇ ਸਟੂਡੈਂਟਸ ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਦਿੱਤੀ ਜਾਂਦੀ ਹੈ। ਨਿੱਭ ਇੰਸਟੀਚਿਊਟ ਅਤੇ ਸਲੂਨ ਹੁਸ਼ਿਆਰਪੁਰ ਬ੍ਰਾਂਚ ਦਾ ਪੂਰਾ ਪਤਾ ਸਕਰੀਨ ਤੇ ਦਿੱਤਾ ਗਿਆ ਹੈ। ਤੁਸੀਂ ਦਾਖਲੇ ਸਮੇਂ ਦਿੱਤੇ ਪਤੇ ਤੇ ਜਾ ਸਕਦੇ ਹੋ। ਜੇਕਰ ਤੁਸੀਂ ਬਿਊਟੀ ਪਾਰਲਰ ਕੋਰਸਾਂ ਵਿੱਚ ਮਾਹਿਰ ਬਣਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਭਾਰਤ ਦੀਆਂ ਟੌਪ ਦੀਆਂ ਬਿਊਟੀ ਅਕੈਡਮੀਆਂ ਵਿੱਚੋਂ ਕਿਸੇ ਇੱਕ ਤੋਂ ਕੋਰਸ ਕਰਨ ਦੀ ਸਿਫਾਰਿਸ਼ ਕਰਾਂਗੇ। ਭਾਰਤ ਦੀਆਂ ਟੌਪ ਦੀਆਂ ਅਕੈਡਮੀਆਂ ਵਿੱਚ ਤੁਹਾਨੂੰ ਬਹੁਤ ਮਾਹਿਰ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹ ਤੁਹਾਨੂੰ ਬਿਊਟੀ ਇੰਡਸਟਰੀ ਵਿੱਚ ਮਾਹਿਰ ਬਣਾਉਂਦਾ ਹੈ ਅਤੇ ਇਸ ਕਾਰਨ ਭਾਰਤ ਅਤੇ ਵਿਦੇਸ਼ਾਂ ਦੇ ਵੱਡੇ ਬਿਊਟੀ ਬ੍ਰਾਂਡ ਤੁਹਾਨੂੰ ਜੌਬ ਦੀ ਪੇਸ਼ਕਸ਼ ਕਰਦੇ ਹਨ। ਜੇਕਰ ਤੁਸੀਂ ਭਾਰਤ ਦੇ ਟੌਪ ਦੇ ਬਿਊਟੀ ਕੋਰਸਾਂ ਵਿੱਚੋਂ ਇੱਕ ਤੋਂ ਬਿਊਟੀ ਪਾਰਲਰ ਕੋਰਸ ਕਰਨਾ ਚਾਹੁੰਦੇ ਹੋ, ਤਾਂ ਹੇਠਾਂ ਅਸੀਂ ਭਾਰਤ ਦੀਆਂ ਟੌਪ ਦੀਆਂ ਤਿੰਨ ਪੂਰੇ ਬਿਊਟੀ ਪਾਰਲਰ ਕੋਰਸ ਪ੍ਰਦਾਨ ਕਰਨ ਵਾਲੀਆਂ ਅਕੈਡਮੀਆਂ ਬਾਰੇ ਜਾਣਕਾਰੀ ਦਿੱਤੀ ਹੈ। ਇਹ ਪੂਰੇ ਭਾਰਤ ਵਿੱਚ ਟੌਪ ਦੀਆਂ ਤਿੰਨ ਅਜਿਹੀਆਂ ਬਿਊਟੀ ਅਕੈਡਮੀਆਂ ਹਨ, ਜਿੱਥੇ ਸਟੂਡੈਂਟਸ ਕੋਰਸ ਪੂਰਾ ਕਰ ਸਕਦੇ ਹਨ ਅਤੇ ਬਹੁਤ ਮਾਹਿਰ ਪ੍ਰੋਫੈਸ਼ਨਲ ਬਿਊਟੀਸ਼ੀਅਨ ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਇੰਡੀਆ ਦੀਆਂ ਟੌਪ ਤਿੰਨ ਬਿਊਟੀ ਪਾਰਲਰ ਕੋਰਸ ਕਰਵਾਉਣ ਵਾਲੀਆਂ ਅਕੈਡਮੀਆਂ ਵਿੱਚ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਬੈਸਟ ਜੌਬ ਪਲੇਸਮੈਂਟ ਕਰਕੇ ਲਗਾਤਾਰ 6 ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਹਾਈ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਕੁਆਲਿਟੀ ਹਾਈ ਰੱਖਣ ਲਈ ਇੱਕ ਬੈਚ ਵਿੱਚ 12 ਤੋਂ 15 ਸਟੂਡੈਂਟਸ ਨੂੰ ਰੱਖਿਆ ਜਾਂਦਾ ਹੈ, ਤਾਂ ਜੋ ਇੱਕ ਇੱਕ ਬੱਚੇ ਤੇ ਫੋਕਸ ਹੋ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਮਾਸਟਰ ਇਨ ਕਾਸਮੈਟੋਲੋਜੀ ਕੋਰਸ ਅਤੇ Master in International Cosmetology course India ਦਾ ਸਭ ਤੋਂ ਬੈਸਟ ਕਾਸਮੈਟੋਲੋਜੀ ਕੋਰਸ ਮੰਨਿਆ ਗਿਆ ਹੈ। ਇੱਥੇ ਪੂਰੇ ਇੰਡੀਆ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਤੋਂ ਸਟੂਡੈਂਟਸ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ International Academy makeup course, beauty course, eyelash extension course, hair course, nails course, microblading course ਅਤੇ ਇੰਟਰਨੈਸ਼ਨਲ ਕੋਰਸਸ ਦੇ ਲਈ ਇੰਡੀਆ ਦੀ ਬੈਸਟ ਅਕੈਡਮੀ ਮੰਨੀ ਗਈ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਦੀਆਂ ਵੱਡੀਆਂ ਕੰਪਨੀਆਂ ਵਿੱਚ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਇੰਟਰਨੈਸ਼ਨਲ ਕੋਰਸਸ ਦੀ ਕਾਫੀ ਡਿਮਾਂਡ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰਸ ਕੋਰਸ ਵਿੱਚ 100% ਜੌਬ ਪਲੇਸਮੈਂਟ ਦੇ ਲਈ ਫੇਮਸ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਇੰਟਰਨੈਸ਼ਨਲ ਕੋਰਸਸ ਕਰਕੇ ਸਟੂਡੈਂਟਸ ਯੂਨਾਈਟਿਡ ਸਟੇਟਸ, ਕੈਨੇਡਾ, Europe, Australia, Singapore, Maldives, Dubai ਅਤੇ ਹੋਰ ਵੀ ਕਈ ਦੇਸ਼ਾਂ ਵਿੱਚ ਜੌਬ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀਆਂ ਦੋ ਬ੍ਰਾਂਚਾਂ ਹਨ। ਇਸ ਦੀ ਇੱਕ ਬ੍ਰਾਂਚ ਨੋਇਡਾ ਸੈਕਟਰ 18 ਮੈਟਰੋ ਸਟੇਸ਼ਨ ਦੇ ਨੇੜੇ ਹੈ, ਤਾਂ ਦੂਜੀ ਬ੍ਰਾਂਚ ਦਿੱਲੀ ਦੇ ਰਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਐਡਰੈਸ ਸਕਰੀਨ ਤੇ ਦਿੱਤਾ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। VLCC institute ਦੀ ਮੁੰਬਈ ਬ੍ਰਾਂਚ ਭਾਰਤ ਵਿੱਚ ਦੂਜੀ ਸਭ ਤੋਂ ਵੱਡੀ ਬਿਊਟੀ ਕੋਰਸ ਪ੍ਰਦਾਨ ਕਰਨ ਵਾਲੀ ਅਕੈਡਮੀ ਹੈ। ਦੇਸ਼ ਭਰ ਵਿੱਚ VLCC institute ਦੀਆਂ ਬਹੁਤ ਸਾਰੀਆਂ ਬ੍ਰਾਂਚਾਂ ਹਨ, ਪਰ ਹੋਰ VLCC ਬ੍ਰਾਂਚਾਂ ਦੇ ਮੁਕਾਬਲੇ VLCC institute Mumbai ਵਿੱਚ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰ ਹਨ, ਜੋ ਤੁਹਾਨੂੰ ਬਰੀਕੀ ਨਾਲ ਸਮਝਾਉਂਦੇ ਹਨ। VLCC institute ਵਿੱਚ ਇੱਕ ਬੈਚ ਵਿੱਚ 40 ਤੋਂ 50 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਇੱਕ ਪੂਰਾ ਬਿਊਟੀ ਪਾਰਲਰ ਕੋਰਸ ਕਰਨ ਵਿੱਚ ਇੱਕ ਸਾਲ ਲੱਗਦਾ ਹੈ।
ਅਤੇ ਇਸ ਦੀ ਫੀਸ ਲਗਭਗ 8 ਲੱਖ ਰੁਪਏ ਹੁੰਦੀ ਹੈ। VLCC institute ਦੀ ਮੁੰਬਈ ਬ੍ਰਾਂਚ ਦੀ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ VLCC ਦੀ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੋਂ ਕੋਰਸ ਪੂਰਾ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਜੌਬ ਲੱਭਣੀ ਪੈਂਦੀ ਹੈ। ਤੁਸੀਂ ਸਕਰੀਨ ਤੇ ਦਿੱਤੇ VLCC institute Mumbai branch ਦੇ ਐਡਰੈਸ ਤੇ ਜਾ ਸਕਦੇ ਹੋ। ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਭਾਰਤ ਵਿੱਚ ਬਿਊਟੀ ਪਾਰਲਰ ਕੋਰਸ ਵਾਸਤੇ ਤੀਜੇ ਨੰਬਰ ਤੇ ਆਉਂਦੀ ਹੈ। ਲੈਕਮੇ ਅਕੈਡਮੀ ਦੀਆਂ ਦੇਸ਼ ਭਰ ਵਿੱਚ ਕਈ ਬ੍ਰਾਂਚਾਂ ਹਨ, ਪਰ ਹੋਰ ਬ੍ਰਾਂਚਾਂ ਦੇ ਮੁਕਾਬਲੇ ਲੈਕਮੇ ਅਕੈਡਮੀ ਮੁੰਬਈ ਵਿੱਚ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸਡ ਟ੍ਰੇਨਰ ਹਨ, ਜੋ ਤੁਹਾਨੂੰ ਬਰੀਕੀ ਨਾਲ ਸਮਝਾਉਂਦੇ ਹਨ। ਲੈਕਮੇ ਅਕੈਡਮੀ ਦਾ ਮੁੰਬਈ ਦਾ ਇੱਕ ਬੈਚ 30 ਤੋਂ 40 ਸਟੂਡੈਂਟਸ ਦਾ ਹੁੰਦਾ ਹੈ। ਇੱਥੇ ਪੂਰਾ ਬਿਊਟੀ ਪਾਰਲਰ ਕੋਰਸ ਇੱਕ ਸਾਲ ਲੈਂਦਾ ਹੈ ਅਤੇ ਇਸ ਦੀ ਕੀਮਤ 5,50,000 ਰੁਪਏ ਹੁੰਦੀ ਹੈ। ਲੈਕਮੇ ਅਕੈਡਮੀ ਮੁੰਬਈ ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਇਸ ਦੀਆਂ ਦੂਜੀਆਂ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ। ਇੱਥੋਂ ਕੋਰਸ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਜੌਬ ਲੱਭਣੀ ਪੈਂਦੀ ਹੈ। ਤੁਸੀਂ ਸਕਰੀਨ ਤੇ ਦਿੱਤੇ ਐਡਰੈਸ ਤੇ ਜਾ ਸਕਦੇ ਹੋ। ਹੁਸ਼ਿਆਰਪੁਰ ਦਾ ਸਭ ਤੋਂ ਵਧੀਆ ਮੇਕਅਪ ਆਰਟਿਸਟ ਕੌਣ ਹੈ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਬਿਊਟੀ ਇੰਡਸਟਰੀ ਬਾਰੇ ਹੋਰ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।